ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਤੋਂ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭੁੱਲਰ ਡੇਅਰੀ ਫਾਰਮ ਤੇ ਆਏ ਹਾਂ ਦੋਸਤੋ, ਵੀਰ ਸੰਦੀਪ ਸਿੰਘ ਉਹਨਾਂ ਦੇ ਫਾਰਮ ਤੇ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਵੱਡੀ ਗਿਣਤੀ ਦੇ ਵਿੱਚ ਪਸ਼ੂ ਇਸ ਘਰੇ ਹੁੰਦੇ ਆ ਦੋਸਤੋ ਵਿਕਰੀ ਵਾਲੇ। ਤੇ ਅੱਜ ਟੋਟਲ ਪਸ਼ੂ ਤਾਂ ਦੋਸਤੋ 8-7 ਨੇ, ਪਰ ਹੁਣ ਜਿਹੜੇ ਅੱਜ ਪਸ਼ੂ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣੇ ਆ, ਇਹ ਟੋਟਲ 5 ਨਗ ਦਿਖਾਵਾਂਗੇ, ਠੀਕ ਹੈ ਜੀ। ਜਿਨ੍ਹਾਂ ਦੇ ਵਿੱਚੋਂ ਇੱਕ ਵਹਿੜ ਬਿਲਕੁਲ ਤਾਜ਼ੀ ਸੂਈ ਸਵਾਈ ਆ ਤੇ ਬਾਕੀ 4 ਵਹਿੜਾਂ ਬਿਲਕੁਲ ਤਿਆਰੀ ਵਾਲੀਆਂ ਨੇ, ਠੀਕ ਹੈ ਜੀ, ਬਿਲਕੁਲ ਤਿਆਰ ਬਰ ਤਿਆਰ ਨੇ। ਪੰਜਾਂ ਚੌਂ ਛੇਆਂ ਦਿਨਾਂ ਦੇ ਵਿੱਚ ਇਹ ਵਹਿੜਾਂ ਜਿਹੜੀਆਂ ਦੋਸਤੋ ਸੂੰਦੀਆਂ ਨੇ। ਬਾਕੀ ਪੂਰੀ ਡਿਟੇਲ ਆਪਾਂ ਵੀਰ ਸੰਦੀਪ ਤੋਂ ਲੈ ਲਾਂਗੇ। ਸੋ ਬਾਕੀ ਜਿਹੜਾ ਕੋਈ ਵੀਰ ਦੋਸਤੋ ਪੰਜਾਬ ਦੇ ਕਿਸੇ ਕੋਨੇ ਦੇ ਵਿੱਚੋਂ, ਚਾਹੇ ਪੰਜਾਬ ਦੇ ਵਿੱਚੋਂ ਚਾਹੇ ਆਊਟ ਆਫ ਸਟੇਟ ਪੰਜਾਬ ਤੋਂ ਬਾਹਰੋਂ ਕੋਈ ਵੀਰ ਆ ਰਿਹਾ ਪਸ਼ੂ ਖਰੀਦਣ, ਰਹਿਣ ਸਹਿਣ ਦਾ ਜਿਹੜਾ ਦੋਸਤੋ ਪੂਰਾ ਪ੍ਰਬੰਧ ਹੈਗਾ, ਪੂਰੀ ਫੈਸਿਲਿਟੀ ਹੈਗੀ ਆ। ਕੋਈ ਵੀਰ ਆਪਦੀ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਕੇ ਜਾ ਸਕਦਾ ਹੈ ਪਸ਼ੂ। ਰਹਿਣ ਸਹਿਣ ਦਾ ਪ੍ਰਬੰਧ ਆ ਦੋਸਤੋ, ਰੋਟੀ ਪਾਣੀ ਖਾਣੇ ਦਾ ਪੂਰਾ ਪ੍ਰਬੰਧ ਆ। ਇਸ ਕਰਕੇ ਕੋਈ ਵੀਰ ਆਊਟ ਆਫ ਸਟੇਟ ਦੀ ਗੱਲ ਜੇਕਰ ਕਰ ਲਈਏ, ਚਾਹੇ ਪੰਜਾਬ ਦੇ ਕਿਸੇ ਕੋਨੇ ਦੀ ਗੱਲ ਕਰ ਲਈਏ, ਆ ਰਿਹਾ ਦੋਸਤੋ ਪਸ਼ੂ ਖਰੀਦਣ ਤੇ ਰਹਿਣ ਸਹਿਣ ਦੀ ਪੂਰੀ ਜਿਹੜੀ ਵਿਵਸਥਾ ਹੈਗੀ ਹੈ ਦੋਸਤੋ, ਠੀਕ ਹੈ ਜੀ, ਪੂਰਾ ਪ੍ਰਬੰਧ ਹੈਗਾ ਚਾਹ ਪਾਣੀ ਦਾ, ਰੋਟੀ ਪਾਣੀ ਦਾ। ਸੋ ਕੋਈ ਵੀਰ ਆਪਦੀ ਦੋ ਡੰਗ ਚੋ ਕੇ, ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾ ਸਕਦਾ ਹੈ ਪਸ਼ੂ, ਠੀਕ ਆ। ਤੇ ਆਓ ਗੱਲਬਾਤ ਕਰਦੇ ਹਾਂ ਵਧੇਰੇ ਵੀਰ ਸੰਦੀਪ ਦੇ ਨਾਲ। ਦੋਸਤੋ ਭਿੱਖੀਵਿੰਡ ਤੋਂ ਕੋਈ 8-7 ਕਿਲੋਮੀਟਰ ਦੀ ਦੂਰੀ ਆ ਪਿੰਡ ਸੁਰਸਿੰਘ, ਵੱਡਾ ਪਿੰਡ ਆ ਦੋਸਤੋ ਸੁਰਸਿੰਘ, ਮਾਝੇ ਦਾ ਪਿੰਡ ਆ, ਨੇੜੇ ਪਿੰਡ ਭੁੱਚਰ ਹੈਗਾ ਦੋਸਤੋ, ਠੀਕ ਆ ਜੀ। ਤੇ ਆਓ ਲੈਂਦੇ ਆ ਡਿਟੇਲ, ਵੀਰ ਸੰਦੀਪ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸੰਦੀਪ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬਹੁਤ ਵਧੀਆ ਸੰਦੀਪ ਭਾਈ, ਹੋਰ ਸੁਣਾ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ।
ਅੱਛਾ ਸੰਦੀਪ ਵੀਰੇ, ਕਿੱਦਾਂ ਵਿਕਦੇ ਰਹਿੰਦੇ ਪਸ਼ੂ? ਆਈ ਚਲਾਈ ਚਲੀ ਜਾਂਦੀ ਹੈ?
ਵਿਕੀ ਜਾਂਦੇ ਸੰਧੂ ਸਾਹਿਬ, ਪਰਸੋਂ ਆਪਾਂ ਜਿਹੜੀ ਵੀਡੀਓ ਪਾਈ ਸੀ ਉਹ ਵੀ ਸਾਰੇ ਪਸ਼ੂ ਵੇਚ ਗਏ ਜੀ। ਪਰਸੋਂ ਖਣੀ ਚੌਥ ਆਪਾਂ ਪਾਈ ਸੀ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਵਹਿੜਾਂ ਅੱਜ ਵੀ ਚੰਗੀਆਂ, ਕਾਫੀ ਖੂਬਸੂਰਤ ਨੇ।
ਹਾਂਜੀ ਹਾਂਜੀ, ਬਹੁਤ ਸੋਹਣੇ ਪਸ਼ੂ ਆ ਸੰਧੂ ਸਾਹਿਬ ਅੱਜ ਵੀ ਹੈਗੇ ਆਪਣੇ ਕੋਲ 14-15 ਨਗ, ਜਿਹਦੇ ਵਿੱਚੋਂ ਕੋਈ 4 ਕੁ ਨਗ ਤੇ ਸਵੇਰੇ ਵੇਚ ਗਏ ਆ ਜੀ, ਤੇ 5 ਕੁ ਨਗ ਅੱਜ ਵਿਖਾ ਦਨੇ ਆ, ਬਾਕੀ ਕੱਲ ਨਹੀਂ ਤੇ ਪਰਸੋਂ ਨੂੰ ਬਾਕੀ ਵੀ ਤਿਆਰ ਹੋਣਗੇ, ਜਿਸ ਤਰ੍ਹਾਂ ਉਸ ਤਰ੍ਹਾਂ ਵਿਖਾ ਦਾਂਗੇ ਸੰਧੂ ਸਾਹਿਬ।
ਹਾਂ, ਅੱਛਾ ਜੀ, ਲਓ ਵੀ।
ਹਾਂਜੀ,
ਸੋ ਦੋਸਤੋ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਘਰ। ਬਾਕੀ ਤੁਸੀਂ ਆਪਣਾ ਸਮੇਂ-ਸਮੇਂ ਦੇ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਜੀ। ਸੰਦੀਪ ਭਾਈ, ਅੱਜ ਇੱਕ ਹੀ ਵਹਿੜ ਸੂਈ ਹੈ, ਬਾਕੀ ਚਾਰੇ ਗੱਭਣ।
ਚਾਰੇ ਗੱਬਣਾ ਸੰਧੂ ਸਾਹਿਬ, ਕੋਈ 5-5 4-4 ਦਿਨ ਲੈਂਦੀਆਂ ਜੀ।
ਠੀਕ ਹੈ ਜੀ,
ਇੱਕੋ ਹੀ ਸੂਈ ਆ ਵੈੜ ਪਰਸੋਂ ਦੀ ਜਿਹੜੀ ਸੂਈ ਹੈ ਜੀ।
ਲਓ ਜੀ।
ਹਾਂਜੀ
ਸੋ ਪਹਿਲੇ ਨੰਬਰ ਤੋਂ ਸ਼ੁਰੂਆਤ ਵੀਰ ਕਰ ਲਈਏ ਆਪਾਂ ਇਸ ਵਹਿੜ ਤੋਂ, ਕਰੀਏ ਇਹਦੀ ਡਿਟੇਲ ਸਾਂਝੀ, ਕਿੰਨਵਾਂ ਸੂਆ ਸੂਣ ਵਾਲੀ ਹੈ?
ਹਾਂਜੀ ਸੰਧੂ ਸਾਹਿਬ ਜੀ। ਸੰਧੂ ਸਾਹਿਬ ਤੀਜਾ ਸੂਆ ਸੂਣੀ ਹੈ ਕੀ ਇਹ, ਕੋਈ ਦੂਜੇ ਸੂਏ ਦਾ ਰਿਕਾਰਡ 20-22 ਕਿਲੋ ਦਾ ਦੱਸਿਆ ਜਿਹੜੇ ਬੰਦਿਆਂ ਦਾ ਆਪਾਂ ਲਈ ਹੈ ਜੀ।
ਹਾਂਜੀ, ਠੀਕ ਹੈ ਜੀ,
ਹਾਂਜੀ, ਬਾਕੀ ਤਿੱਪਣ ਤਾਂ ਆਪਣਾ ਬਹੁਤ ਜ਼ਿਆਦਾ ਓਕੇ ਆ ਜੀ, ਚਵਾਂ ਥਣਾਂ ਦੀ ਫੁੱਲ ਆਪਣੀ ਗਾਰੰਟੀ ਹੋਊਗੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਜੀ।
ਠੀਕ ਹੈ ਜੀ। ਇਹ ਜਰਸੀ ਕ੍ਰੋਸ ਚ ਆ ਗਈ ਨਾ, ਤੀਜਾ ਸੂਆ ਹੈ।
ਹਾਂਜੀ, ਜਰਸੀ ਕ੍ਰੋਸ ਚ ਆ ਗਈ ਜੀ, ਤੀਜਾ ਸੂਆ ਜੀ।
ਲਓ ਦੋਸਤੋ, ਨਿੱਗਰ ਆ, ਪਿੰਡੇ ਪੁੰਡੇ ਦੀ ਵੇਖੋ ਕਾਫੀ ਨਿੱਗਰ ਆ ਤੇ ਪੂਰੀ ਰਾਜੀ ਕਰਮ ਵਾਲੀ, ਠੀਕ ਆ ਜੀ। ਵਜਨ ਲੋਡ ਪੂਰਾ ਇਸ ਵੈੜ ਦਾ। ਬਾਕੀ ਚੌਂ ਥਣਾਂ ਦੇ ਤੁਸੀਂ ਵੇਖ ਲਓ, ਠੀਕ ਆ ਜੀ। ਤਿੱਪਣ ਵੀ ਆਪਾਂ ਕੋਈ ਚਾਰ ਚਾਰ ਧਾਰਾਂ ਮਾਰ ਦਿੰਦੇ ਆ। ਆਹ ਲਓ ਜੀ, ਠੀਕ ਆ ਜੀ। ਸੋ ਮੇਰਾ ਵੀਰ ਜਿਹਨੂੰ ਨਹੀਂ ਵੀ ਪਤਾ ਦੋਸਤੋ, ਆਪਣੀ ਤਿੱਪ ਕੇ ਇਸੇ ਤਰ੍ਹਾਂ ਤਸੱਲੀ ਕਰਕੇ ਚੀਜ਼ ਲਿਆ ਕਰੋ। ਕੋਈ ਦੋ ਦੋ ਚਾਰ ਚਾਰ ਧਾਰਾਂ, ਪੰਜ ਪੰਜ ਧਾਰਾਂ, 10-10 ਧਾਰਾਂ, ਅੱਠ ਅੱਠ ਧਾਰਾਂ ਜ਼ਰੂਰ ਮਾਰ ਲਿਆ ਕਰੋ, ਠੀਕ ਹੈ ਜੀ। ਤੇ ਕਿਉਂਕਿ ਬਾਅਦ ਵਿੱਚ ਕਿਸੇ ਤਰ੍ਹਾਂ ਦਾ ਉਲਾਂਭਾ ਲੈਣਾ ਤੇ ਦੇਣਾ ਮਾੜਾ ਹੁੰਦਾ। ਬਾਕੀ ਪਹਿਲਾਂ ਤਸੱਲੀ ਆਹ ਲਓ, ਠੀਕ ਹੈ।
ਬਹੁਤ ਜ਼ਿਆਦਾ ਤਿੱਪਣ ਤਾਪਣ ਚੰਗੇ ਆ ਜੀ ਸੰਧੂ ਸਾਹਿਬ।
ਤੇ ਪੀੜ੍ਹੀ ਦੇ ਪਾਵਿਆਂ ਵਾਂਗੂ ਜਿਹੜੇ ਦੋਸਤੋ ਥਣ, ਚਾਰੇ ਥਣ ਚੌਂ ਗੁੱਠਾਂ ਦੇ, ਚੌਂ ਨੁੱਕਰਾਂ ਦੇ, ਆਹ ਵੇਖੋ ਠੀਕ ਆ। ਸੋ ਵਜਨ ਲੋਡ ਪੂਰਾ ਕਰਮ ਵਾਲੀ ਦਾ, ਵਜਨ ਲੋਡ ਪੂਰਾ, ਕੱਦ ਕਾਠ ਮੀਡੀਅਮ ਅੰਗ ਕੇ ਕੋਈ ਸੌਦਾ ਕਰ ਲਿਓ। ਬਾਕੀ ਜਰਸੀ ਦੇ HF ਦਾ ਕ੍ਰੋਸਪਨ ਹੈਗਾ, ਠੀਕ ਆ। ਤੇ ਖੋਲ ਕੇ ਇੱਕ ਵਾਰੀ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ, ਤੇ ਜਿਹੜੇ ਵੀਰ ਨੂੰ ਪਸੰਦ ਆਊਗੀ ਸੌਦਾ ਤੁਸੀਂ ਕਰਨਾ, ਠੀਕ ਆ। ਨੰਬਰ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ। ਆਹ ਲਓ ਜੀ,
ਸੰਧੂ ਸਾਹਿਬ ਲੇਵੇ ਕਰਕੇ ਤੁਰਨਾ ਔਖਾ ਹੋਇਆ ਵੈੜ ਨੂੰ।
ਤੁਰਨਾ ਔਖਾ ਹਜੇ ਵੀ ਸੰਦੀਪ, ਲੈ ਜਾਓ ਦੋ ਚਾਰ।
ਅਜੇ ਸੰਧੂ ਸਾਹਿਬ 4-5 ਦਿਨ ਲੈ ਜਾਣੇ ਵੈੜ ਨੇ ਪੂਰੇ।
ਲਓ ਜੀ, ਸੋ ਗੱਲਾਂ ਜਿਹੜੀਆਂ ਦੋਸਤੋ ਪਰੇ ਦੀਆਂ ਹੋ ਜਾਣੀਆਂ ਨੇ। ਕਰਮਾਂ ਵਾਲੀ ਤੋਰਾ ਤੁਸੀਂ ਵੇਖ ਕੇ ਚੈੱਕ ਕਰੋ, ਆਰਡਰ ਦਾ ਖਲਾਰ, ਠੀਕ ਆ ਜੀ। ਭਾਂਡਾ ਵੇਖੋ ਬਹੁਤ ਜ਼ਿਆਦਾ ਖੂਬਸੂਰਤ ਸੋਹਣਾ ਬਣਾਤਨਾ ਅੱਜ ਦੇ ਸਮੇਂ ਤਿਆਰ ਕਰੀ ਖੜੀ ਆ ਕਰਮਾਂ ਵਾਲੀ। ਥਾਣ ਪੂਰਾ ਮੁੱਠੀ ਆ, ਹੱਥੀ ਚਵਾਈ ਦਾ ਥਾਣਾ, ਤੋਰਾ ਬਿਲਕੁਲ ਭਲਵਾਨਾ ਵਰਗਾ ਜਿਹੜਾ ਦੋਸਤੋ ਚਾਲ ਆ ਇਸ ਬੈਠ ਦੀ। ਤੇ ਇੱਕ ਰੰਗ ਬਿਲਕੁਲ ਬਲੈਕ ਨਿੱਗਰ ਆ ਜੀ, ਠੀਕ ਆ ਜੀ।
ਬਾਕੀ ਜਿੰਨੇ ਵੀ ਹੈਗੀ ਸੰਧੂ ਸਾਹਿਬ ਨਿੱਗਰ ਆ ਉਤਰਾ ਪਿੰਡੇ ਪੰਡੇ ਦੀ ਵੀ।
ਲਓ ਠੀਕ ਆ ਜੀ। ਬਾਕੀ ਤਿੱਪਣ ਤੁੱਪਣ ਵੀ ਸਾਰੇ ਵੀਰਾਂ ਨੇ ਦੋਸਤੋ ਦੇਖ ਹੀ ਲਈ ਆ, ਬੰਬੇ ਪਾਸ ਤਿੱਪਣ ਹੈਗੀ ਆ। ਆਹ ਦੇਖੋ, ਠੀਕ ਆ। ਸੋ ਚਾਲ ਢਾਲ ਪੂਰਾ ਤੋਰਾ, ਠੀਕ ਹੈ ਜੀ, ਠੀਕ ਹੈ ਜੀ।
ਅਜੇ ਸੰਧੂ ਸਾਹਿਬ ਪਸ਼ੂ ਨਾ ਸਾਰੇ ਜਾਣੀ ਕਿ ਥਕੇਵੇਂ ਜਿਹੇ 'ਚ ਆਏ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ, ਉਹਦਾ ਕਰਕੇ ਥੋੜਾ ਜਿਹਾ ਦੂਰੋਂ ਲਿਆਂਦੀਆਂ ਜੀ ਸਾਰੀਆਂ ਹੀ।
ਠੀਕ ਹੈ ਜੀ, ਠੀਕ ਹੈ। ਲਓ ਵੀ ਭਰਾਵੋ ਕਰੋ ਗੱਲ, ਠੀਕ ਹੈ। ਸੋ ਬਹੁਤ ਵਧੀਆ ਲੈ ਆਈਏ ਜੀ। ਮੋੜ ਦੋ ਵੀਰ ਸੰਦੀਪ ਸਿੰਘ। ਠੀਕ ਹੈ ਸੰਦੀਪ, ਕੀ ਕਰਦੇ ਵੀਰ ਮੰਗੇ ਦੀ?
ਸੰਧੂ ਸਾਹਿਬ ਮੁੱਲ ਤੇ ਭਾਵੇਂ ਕਰਾ ਲਓ 75,000 ਰੁਪਈਆ ਬੈਠ ਦਾ, ਪਰ ਆਪਾਂ ਬਿਲਕੁਲ ਜਾਇਜ਼ ਹੀ ਕਰਨਾ।
ਆਹ
ਸੰਧੂ ਸਾਹਿਬ ਮੁੱਲ ਕਰਦੇ 67,000 ਰੁਪਈਆ, 65,000 ਦੀ ਦੇ ਦਾਂਗੇ ਜੀ।
65,000 ਦੀ।
ਉਹ ਚੋਂ ਵੀ ਕਰ ਦਾਂਗੇ ਮਾਨਤਾਨ, 63,000 ਦੀ ਲਾਸਟ ਦੇ ਦਾਂਗੇ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ 63,000 ਦੀ ਜਿਹੜੀ ਲਾਸਟ ਲੈਣ ਦੇਣ।
ਬਾਕੀ ਵੈੜ ਸੰਧੂ ਸਾਹਿਬ 75,000 ਦੀ ਆ। ਅਜੇ ਆ ਵੇਖੋ ਨਿੱਗਰ ਲੇਵਾ, ਬਿਲਕੁਲ ਨਿੱਗਰ ਆ, ਕਿਤੇ ਕੋਈ ਭਾਲ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਲਓ ਜੀ, ਹਾਂ ਲਓ ਜੀ 63,000 ਦੀ।
ਹਾਂਜੀ, 63,000 ਦੀ ਜਾਂਦੀ ਹੈ ਜੀ।
ਲਓ ਵੀ ਦੋਸਤੋ, ਠੀਕ ਆ। ਇਹ ਪਹਿਲੇ ਨੰਬਰ ਤੇ ਵੈੜ ਆ, ਕਾਫੀ ਸੋਹਣੀ ਆ, ਵਜਨ ਲੋਡ ਪੂਰਾ।
ਹਾਂਜੀ,
ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਆਹ ਸੂਈ ਹੈ ਜੀ।
ਇਹ ਸੰਧੂ ਸਾਹਿਬ ਇਹ ਪਰਸੋਂ ਦੀ ਸੂਈ ਆ, ਚਵਾ ਚੂ ਇਹਦਾ ਬੜਾ ਜ਼ਿਆਦਾ ਚੰਗਾ ਨਿਕਲਿਆ ਜੀ।
ਅੱਛਾ, ਆ ਸੂਆ ਕਿੰਨਾ ਦੂਜਾ?
ਪਰਸੋਂ ਰਾਤ ਸੂਈ ਸੀ ਇਹ, ਦੂਜਾ ਸੂਆ ਸੂਈ ਹੈ ਜੀ। ਇਸ ਟਾਈਮ ਇਹਦੇ ਥੱਲੇ 14 ਕਿਲੋ ਬੋਲਾ ਤਿਆਰ ਹੋ ਗਿਆ ਜੀ।
ਵੱਛੀ ਮਗਰ ਆ ਗਈ।
ਵੱਛੀ ਮਗਰਿਆ, 13-14 ਕਿਲੋ ਬੋਲਾ ਇਸ ਟਾਈਮ ਹਾਜ਼ਰ ਹੈ ਜੀ ਇਹਦੇ ਥੱਲੇ।
ਲਓ ਜੀ, ਲਓ ਦੋਸਤੋ ਕੱਲ੍ਹ ਹੀ ਸੂਈ ਹੈ।
ਹਾਂਜੀ ਹਾਂਜੀ, ਪਰਸੋਂ ਸ਼ਾਮੀ, ਪਰਸੋਂ ਸ਼ਾਮੀ।
ਆਹ ਵੇਖੋ ਨਾੜੂ ਤੇ ਬੱਚਾ, ਪਰਸੋਂ ਸ਼ਾਮੀ, ਠੀਕ ਆ ਜੀ।
ਹਾਂਜੀ,
ਨਾੜੂ ਤੇ ਬੱਚਾ ਤੇ ਵੱਛੀ ਮਗਰ ਆ ਦੋਸਤੋ, ਦੂਜਾ ਸੂਆ ਇਹ ਬੈੜ ਸੂਈ ਆ। ਤੇ ਬੌਲਾ ਕਿੰਨਾ ਦੱਸਿਆ ਜੀ?
13-14 ਕਿਲੋ ਹਾਜ਼ਰ ਹੈ ਸੰਧੂ ਸਾਹਿਬ।
ਲਓ ਜੀ 13-14 ਕਿਲੋ ਤੇ ਹੁਣ ਚੱਲਣ ਡਈ ਆ।
ਹਾਂਜੀ,
ਤੇ ਬਾਕੀ ਹਾਈਟ ਮੀਡੀਅਮ ਦੇ ਵਿੱਚ ਆ ਦੋਸਤੋ, ਤੇ ਸੂਈ ਸਵਾਈ ਵੈੜ ਆ। ਬਹੁਤੇ ਵੀਰ ਸੌਦਾ ਭਾਲਦੇ ਆ ਵੀ ਸੋਇਆ ਸੋਇਆ ਪਸ਼ੂ ਖਰੀਦੀਏ, ਸੋ ਉਹਨਾਂ ਵੀਰਾਂ ਲਈ ਇਹ ਜਿਹੜੀ ਦੋਸਤੋ ਵੈੜ ਆ ਸੂਈ ਸਵਾਈ ਆ। ਤੇ ਕੋਈ ਵੀਰ ਆਪਦੀ ਬੇਧੜਕ ਬੇਚਿੰਤ ਦੋ ਡੰਗ ਚੋ ਕੇ, ਇੱਕ ਟਾਈਮ ਚੋ ਕੇ ਤਸੱਲੀ ਕਰ ਲੇ, ਠੀਕ ਹੈ। ਥਣ ਪੂਰਾ।
ਸੰਧੂ ਸਾਹਿਬ, ਇਹ ਐਡਾ ਜ਼ਿਆਦਾ ਚਵਾ ਵਾ, ਭਾਵੇਂ ਕੋਈ ਧਾਰ ਬਣਾ ਮਾਰੇ ਜੀ।
ਠੀਕ ਹੈ ਜੀ।
ਪੈਸੇ ਆਪਾਂ ਨੂੰ ਫੇਰ ਅਗਲੇ ਘਰ ਜਾ ਕੇ ਅਗਲਾ ਦਵੇ, ਜਦੋਂ ਅਗਲੇ ਦੇ ਘਰ ਗਾਂ ਲੈ ਜੇ, ਬਾਅਦ ਚ ਆਪਾਂ ਰੁਪਈਏ ਲਵਾਂਗੇ ਸੰਧੂ ਸਾਹਿਬ, ਪਹਿਲਾਂ ਪਾਸ ਕਰਾ ਕੇ।
ਹਾਂਜੀ, ਲਓ ਜੀ।
ਐਡਾ ਜ਼ਿਆਦਾ ਚਵਾ ਪਸਮਾ ਸੰਧੂ ਸਾਹਿਬ, ਇੱਕੇ ਹੱਥ ਹੀ ਆਉਂਦੀ ਵੈੜ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਲਓ ਵੀ, ਠੀਕ ਹੈ। ਸੋ ਬਾਕੀ ਥਣ ਦੋਸਤੋ ਆ ਤੁਸੀਂ ਵੇਖ ਕੇ ਚੈੱਕ ਕਰੋ, ਬਹੁਤ ਸੋਹਣਾ ਗੁਲਾਬੀ ਥਣ ਤੇ ਮੁੱਠੀ ਵਾਲਾ ਥਣ, ਠੀਕ ਹੈ ਜੀ, ਨੋਕ ਵਾਲਾ ਥਣ ਆ ਤੇ ਸਪੇਸ ਵੀ ਕਾਫੀ ਸੋਹਣੀ ਆ, ਕੋਈ 5-5 4-4 ਇੰਚ ਤੇ ਜਿਹੜਾ ਥਣ ਲੱਗਾ ਇਸ ਵੈੜ ਦੇ। ਲਓ ਜੀ, ਠੀਕ ਹੈ ਜੀ। ਲਿਆਓ ਜੀ। ਹਾਂਜੀ, ਮੋੜ ਦਈਏ। ਲਓ ਜੀ। ਸੋ ਦੋਸਤੋ ਇਹੋ ਇੱਕੋ ਇੱਕ ਜਿਹੜੀ ਵੈੜ ਸੂਈ ਆ, ਬਾਕੀ ਸਾਰੇ ਗੱਬਣਾ ਪਸ਼ੂ। ਇਹ ਜਿਹੜੀ ਵੈੜ ਸੂਈ ਆਪਾਂ ਹੁਣ ਤੁਹਾਨੂੰ ਦਿਖਾ ਰਹੇ ਆ, ਦੂਜੇ ਨੰਬਰ ਤੇ ਆ, ਠੀਕ ਆ। ਸੋ ਥਣ ਤੁਸੀਂ ਆ ਵੇਖ ਕੇ ਚੈੱਕ ਕਰੋ, ਬਹੁਤ ਸੋਹਣਾ ਥਣ ਆ ਲਓ। ਅੱਛਾ ਸੰਦੀਪ ਵੀਰੇ, ਕੀ ਮੁੱਲ ਰਹੂਗਾ ਇਹਦਾ?
ਸੰਧੂ ਸਾਹਿਬ, ਵੱਛੀ ਤੇ ਹੈਗੀ ਹੈ ਜੀ 65,000 ਰੁਪਈਏ ਦੀ। ਦੁੱਧ ਸੰਧੂ ਸਾਹਿਬ ਪਹਿਲੇ ਸੂਏ ਜਿਹੜੇ ਬੰਦਿਆਂ ਦੇ ਲਈ ਆਉਂਦੇ ਵੀ 18 ਕਿਲੋ ਆਪਾਂ ਚੋਇਆ ਥੱਲਿਓਂ, ਪਰ ਆਪਾਂ ਬਿਲਕੁਲ ਜਾਇਜ਼ ਹੀ ਮੁੱਲ ਕਰਨਾ ਸੰਧੂ ਸਾਹਿਬ।
ਹੂੰ ਹੂੰ ਹੂੰ
60,000 ਰੁਪਈਆ ਡਿਮਾਂਡ ਆ, 56,000 ਦੀ ਹਾਣਾ ਦੇ ਦਾਂਗੇ ਜੀ।
ਹਾਂ, 56,000 ਦੀ।
ਹਾਂਜੀ, 56,000 ਦੀ ਹਾਣਾ ਦੇ ਦਾਂਗੇ।
ਠੀਕ ਹੈ ਜੀ,
ਉਹ ਚੋਂ ਹੀ ਮਾਨਤਾਨ ਕਰ ਦਾਂਗੇ, ਥੋੜਾ ਬਹੁਤਾ ਛੋੜ ਛੱਪਾ ਕਰ ਦਾਂਗੇ, ਦੇ ਦਾਂਗੇ 55 ਦੀ ਦੇ ਦਾਂਗੇ ਜੀ।
ਪੂਰੀਆਂ ਕਸਰਾਂ ਹੀ ਕੱਢ ਦੋਗੇ। ਲਓ ਜੀ, 55,000 ਦੀ ਦੋਸਤੋ ਇਹ ਵੈੜ ਮਿਲ ਜੂਗੀ, ਠੀਕ ਹੈ।
ਹਾਂਜੀ ਹਾਂਜੀ, ਬਾਕੀ ਸਾਫ ਸੁਥਰੀ ਜਿੰਨੀ ਹੈਗੀ ਆ, ਲੇਵਾ ਵੀ ਚੰਗਾ, ਸੁਥਰੀ ਵੀ ਚੰਗੀ ਹੈ, ਨਿੱਗਰ ਲੇਵਾ ਸੰਧੂ ਸਾਹਿਬ, ਬਿਲਕੁਲ ਵੱਟੇ ਵਰਗਾ।
ਹਾਂ ਬਿਲਕੁਲ ਜੀ, ਬਿਲਕੁਲ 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 ਬਿਲਕੁਲ। ਆਹ ਕਰੋ ਗੱਲ, ਠੀਕ ਹੈ ਜੀ। 55,000 ਦੀ ਇਹ ਲੈਣ ਦੇਣ। ਇਸ ਤੋਂ ਬਾਅਦ ਅੱਗੇ ਆ ਗਈਆਂ ਆਪਣੇ ਕੋਲ ਲਾਲ ਵਹਿੜਾਂ।
ਹਾਂਜੀ, ਲਾਲ ਵੈੜਾ ਸੰਧੂ ਸਾਹਿਬ, ਤਿੰਨੇ ਹੀ ਸਾਹੀਵਾਲ ਤੇ ਗਿਰ ਦਾ ਕ੍ਰੋਸ ਆ ਜੀ।
ਲਓ ਜੀ, ਲਓ ਜੀ, ਸਾਹੀਵਾਲ ਤੇ ਗਿਰ ਦਾ ਕ੍ਰੋਸ।
ਹਾਂਜੀ, ਕੰਨ ਕੁੰਨ ਆ ਵੇਖੋ, ਗਿਰਗਾਂ ਵਾਲਾ ਲੱਗਾ ਜੀ ਇਹਨਾਂ ਨੂੰ, ਕਿਹੜਾ ਕਿਹੜਾ ਵੱਡਾ ਕੰਨ ਲੱਗਾ ਜੀ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਲੈ ਹੈ ਠੰਡੀਆਂ ਧੀਰੀਆਂ ਬਿਲਕੁਲ।
ਬਿਲਕੁਲ ਬਿਲਕੁਲ ਸੰਧੂ ਸਾਹਿਬ, ਠੰਡੀਆਂ ਧੀਰੀਆਂ, ਉਹੋ ਜਿਹੀ ਕੋਈ ਗੱਲ ਨਹੀਂ, ਸ਼ੁਕਰਪੁਣਾ ਕੋਈ ਨਹੀਂ ਹੈਗਾ। ਆ ਲਓ ਜੀ।
ਲਓ ਵੀ ਦੋਸਤੋ, ਬਾਕੀ ਸਫਾਈਆਂ ਸਫੂਈਆਂ ਵੇਖੋ, ਥਣਾਂ ਦੀਆਂ ਕੁਆਲਟੀਆਂ ਵੇਖੋ, ਬਹੁਤ ਖੂਬਸੂਰਤ ਸਫਾਈਆਂ ਸਫੂਈਆਂ ਲੈ ਕੇ ਕਰਮ ਵਾਲੀਆਂ ਤੁਰੀਆਂ ਫਿਰਦੀਆਂ ਨੇ।
ਹਾਂਜੀ ਸੰਧੂ ਸਾਹਿਬ ਵੀ ਉਂਗਲ ਉਂਗਲ ਜਿੱਡੀ ਮੋਟੀ ਧਾਰ ਆਉਂਦੀ ਆ ਵੈੜਾਂ ਦੇ।
ਆ ਲਓ ਜੀ, ਠੀਕ ਆ। ਮੋਟਾ ਥਣ ਦੋਸਤੋ, ਗੋਲ ਥਣ ਮੋਟਾ, ਠੀਕ ਆ। ਤੇ ਸੰਦੀਪ ਇਹਦਾ ਸੂਆ ਵੀਰ ਕਿੰਨਾ?
ਸੂਆ ਸੰਧੂ ਸਾਹਿਬ ਦੂਜੇ ਜੀ ਇਹਦਾ ਪਿਓਰ ਦੂਜਾ।
ਦੂਜਾ।
ਹਾਂਜੀ, ਪਹਿਲੇ ਸੂਏ ਕੋਈ 14-15 ਕਿਲੋ ਮਿਲ ਕੇ ਨੇ ਚਵਾਇਆ ਜੀ।
ਠੀਕ ਹੈ ਜੀ, ਠੀਕ ਹੈ ਜੀ,
ਜਿਹੜੇ ਵੀਰਾਂ ਦਾ ਆਪਾਂ ਲਈ ਆ, ਉਹਨਾਂ ਕਿਹਾ ਕਿ ਪਹਿਲੇ ਸੂਏ ਅਸੀਂ 14-15 ਕਿਲੋ ਇਹਨੇ ਥੱਲੇ ਚੋਇਆ।
ਠੀਕ ਹੈ ਜੀ, ਠੀਕ ਆ।
ਹਾਂਜੀ, ਦੇਣ ਕੋਈ 2-4 ਦਿਨ ਲੈ ਜੂਗੀ ਜੀ।
ਤੇ ਦਿਨ ਲੈ ਜੂ ਅਜੇ ਕੋਈ 2-3? ਲਓ ਜੀ, 2-4 ਕੁ ਦਿਨ ਆਈਡੀਆ ਦੋਸਤੋ ਲੈ ਜੂਗੀ।
ਹਾਂਜੀ,
ਬਾਕੀ ਹੈ ਕਰਮਾਂ ਵਾਲੀ ਪੂਰੀ ਤਿਆਰੀ ਤੇ ਵੀ 2-4 ਦਿਨ ਕੱਢ ਜੇ ਦੋਸਤੋ ਤੇ ਕੱਢ ਜਾਵੇ, ਹੋ ਸਕਦਾ ਵੀ ਕੋਈ
ਬਿਲਕੁਲ ਤਿਆਰੀ ਜੀ ਆ, ਕੱਢ ਜੇ ਤੇ ਕੱਢ ਜੇ, ਨਾ ਕੱਢੇ ਸੰਧੂ ਸਾਹਿਬ ਭਾਵੇਂ ਅੱਜ ਹੀ ਸੂਵੇ ਜੀ।
ਬਿਲਕੁਲ ਬਿਲਕੁਲ ਕੋਈ ਸਫ਼ਰ 'ਚ ਲਿਜਾ ਕੇ ਵੀ ਦੋਸਤੋ ਵੀਰ ਕੋਈ ਦੂਰੋਂ ਨੇੜੇ ਜਾਂਦਾ, ਸਫ਼ਰ 'ਚ ਜਾਂਦਿਆਂ ਵੀ ਸੂ ਸਕਦੀ ਆ ਤੇ 2 ਦਿਨ 3 ਦਿਨ ਕੱਢ ਜੇ ਤੇ ਬਹੁਤ ਵਧੀਆ ਗੱਲ ਆ ਇਸ ਵੈੜ ਦੇ ਲਈ।
ਹਾਂਜੀ
ਕੱਦ ਮੀਡੀਅਮ ਮੰਨ ਕੇ ਕੋਈ ਸੌਦਾ ਕਰ ਲੇ, ਮੋਸਟਲੀ ਆਪਾਂ ਕੱਦ ਕਾਠ ਹੈ ਇਸ ਵੈੜਾਂ ਦਾ, ਇਸ ਬਰੀਡ ਦਾ ਏਡਾ ਕੁ ਦੇਖਦੇ ਆ। ਤੇ ਕ੍ਰੋਸ ਅੰਗ ਦੇ ਵਿੱਚ ਆ ਸਾਹੀਵਾਲ ਤੇ ਗਿਰ ਦਾ ਕ੍ਰੋਸ, ਠੀਕ ਆ ਜੀ। ਤੇ ਥਣ ਥੁਣ ਦੀ ਕੁਆਲਿਟੀ ਚੰਗੀ।
ਤੇ ਕਲਰ ਬਹੁਤ ਪਿਆਰਾ, ਠੀਕ ਹੈ ਜੀ, ਲਾਲ ਕਲਰ ਆ, ਸ਼ਾਈਨਿੰਗ ਸ਼ੂਨਿੰਗ ਪੂਰੀ ਆ, ਚਮਕ ਚਮਕ ਪੂਰੀ ਆ, ਵੇਖੋ, ਠੀਕ ਆ ਜੀ।
ਚਮਕ ਬਹੁਤ ਜ਼ਿਆਦੀ ਸੰਧੂ ਸਾਹਿਬ ਜੀ।
ਨਰਾਲੀ ਆ ਕਰਮਾਂ ਵਾਲੀ, 10 ਵਹਿੜਾਂ 'ਚ ਵੱਖਰੀ ਖੜੀ ਦਿਸੂਗੀ। ਆ ਲਓ, ਹਾਂਜੀ ਹਾਂਜੀ, ਤੋਰ ਲਓ ਵੀਰ ਸੰਦੀਪ ਸਿੰਘ। ਆ ਲਓ ਜੀ,
ਬਾਕੀ ਧਾਰ ਸੰਧੂ ਸਾਹਿਬ ਇਹਦੀ ਵੀ ਉਂਗਲ ਉਂਗਲ ਜਿਹੜੀ ਮੋਟੀ ਆ, ਬਿਲਕੁਲ ਮੋਟੀ ਧਾਰ ਜੀ।
ਮੋਟੀ ਧਾਰ ਹੈ। ਲਓ ਜੀ, ਲਓ ਦੋਸਤੋ, ਬਾਕੀ ਬੇਧੜਕ ਕੋਈ ਆਪਦੀ ਤਿੱਪ ਕੇ ਸੌਦਾ ਕਰਨਾ ਹੁੰਦਾ, ਮੈਂ ਪਹਿਲਾਂ ਜ਼ਿਕਰ ਵਾਰ-ਵਾਰ ਕਰ ਦਿੰਦਾ, ਫਿਰ ਉਹੀ ਗੱਲਾਂ ਕਰਦੇ ਆਪਾਂ ਚੰਗੇ ਨਹੀਂ ਲੱਗਦੇ ਵਾਰ-ਵਾਰ। ਸੋ ਜ਼ਰੂਰ ਪਰਖ ਕਰ ਲਿਆ ਕਰੋ ਆਪਦੇ ਪਸ਼ੂ ਦੀ, ਕਿਉਂਕਿ ਬਾਅਦ ਵਿੱਚ ਕਿਸੇ ਵੀਰ ਨੇ ਘਰ ਲੈ ਜਾ ਕੇ ਆਪਦੇ ਕਿੱਲੇ ਦਾ, ਆਪਣੇ ਘਰ ਦਾ ਸ਼ਿੰਗਾਰ ਬਣਾਉਣੀ ਆ ਤੁਸੀਂ।
ਸੰਧੂ ਸਾਹਿਬ ਕਿਸੇ ਨੇ ਆਨਲਾਈਨ ਵੀ ਲੈਣੀ ਆ ਤੇ ਆਪਾਂ ਜਦੋਂ ਜਿਹਦੇ ਘਰ ਲਾਉਣ ਜਾਵਾਂਗੇ, ਗੱਡੀ 'ਚ ਉਤਰੇ ਮਗਰੋਂ ਪਹਿਲਾਂ ਆਪਦੀ ਥਣਾਂ ਦੀ ਚਵਾਂ ਦੀ ਤਸੱਲੀ ਕਰਨ, ਫੇਰ ਆਪਾਂ ਨੂੰ ਰੁਪਈਏ ਦੇਣ 10,000 ਸਾਈ ਆਪਣੇ ਖਾਤੇ 'ਚ ਪਾ ਦੇਣਾ।
ਹਾਂ ਹੂੰ ਹੂੰ ਹੂੰ, ਲਓ ਜੀ,
ਹਾਂਜੀ, ਬਾਕੀ ਤਸੱਲੀ ਕਰਕੇ ਲੈਣਾ ਜਿਹੜੇ ਵੀਰ ਨੇ ਵੀ ਲੈਣੀ ਆ ਜੀ।
ਹੂੰ ਹੂੰ ਹੂੰ, ਲਓ ਜੀ, ਠੀਕ ਹੈ ਜੀ।
ਹਾਂਜੀ
ਸੋ ਰੰਗ ਪ੍ਰਿੰਟ ਬਹੁਤ ਵਧੀਆ ਦੋਸਤੋ, ਠੀਕ ਆ, ਬਾਕੀ ਖੂਬਸੂਰਤ ਆ ਤੇ ਕੱਦ ਕਾਠ ਵੀ ਬਹੁਤ ਵਧੀਆ ਹੈ ਵੀ, ਬਿਲਕੁਲ ਨਰਮ ਆ, ਠੰਡੀ ਧੀਰੀ ਸੀਲਸ ਲੱਗਦੀ ਆ। ਲਓ ਅੱਛਾ ਵੀਰ ਸੰਦੀਪ, ਕੀ ਲੈਣੇ ਦੇਣੇ ਫਿਰ ਰਹਿਣਗੇ ਇਹਦੇ?
ਸੰਧੂ ਸਾਹਿਬ ਮੁੱਲ ਕਰਦੇ ਆ ਤਾਂ 62,000 ਰੁਪਈਆ।
ਆ
ਚਲੋ ਸੂਈ ਸਵਾਈ ਵੱਛੀ ਤੇ ਭਾਵੇਂ 65 ਦੀ ਵੀ ਵੇਚ ਦਈਏ, 57,000 ਦੀ ਹਾਂ ਨਾ ਦੇ ਦਾਂਗੇ ਜੀ।
57 ਦੀ।
57,000 ਦੀ ਵੱਛੀ ਦੇ ਦਾਂਗੇ ਹਾਂ ਨਾ।
ਲਓ ਜੀ, 57,000 ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ 57,000 ਦੀ।
ਹਾਂਜੀ ਹਾਂਜੀ।
ਬਾਕੀ ਇੱਕ ਵਾਰੀ ਤੁਸੀਂ ਆ ਫੇਰ ਵੇਖ ਲਓ, ਠੀਕ ਆ ਜੀ। ਸੋ ਇੱਕ ਵਾਰੀ ਵੀਡੀਓ ਨੂੰ ਪੂਰੀ ਤਸੱਲੀ ਨਾਲ ਦੇਖ ਲਿਆ ਕਰੋ, ਉਸ ਤੋਂ ਬਾਅਦ ਕਿਸੇ ਵੀਰ ਨੇ ਸਾਈ ਬਿਆਨਾ ਕਰਨਾ ਤੇ ਤੁਹਾਡੇ ਲਈ ਵੀ ਸੌਖਾ ਰਵੇ। ਠੀਕ ਹੈ ਜੀ, ਠੀਕ ਆ ਵੀਰ ਸੰਦੀਪ ਸਿੰਘ, ਆ ਜਾਓ ਅੱਗੇ। ਇੱਕ ਚੌਥੇ ਨੰਬਰ ਤੇ ਆ ਗਈ ਆਪਣੇ ਕੋਲ ਸਾਹੀਵਾਲ।
ਚੌਥੇ ਨੰਬਰ ਤੇ ਆ ਗਈ ਸੰਧੂ ਸਾਹਿਬ ਸਾਹੀਵਾਲ, ਪਲੀ ਜੁੜੀ ਬਹੁਤ ਜ਼ਿਆਦੀ ਆ।
ਹਾਂ,
ਅਗਲੇ ਥਾਂ ਦੀ ਤੇਲੇ ਆ ਸੰਧੂ ਸਾਹਿਬ ਬਹਿਣੀ ਵਾਲੇ ਦੀ ਏ।
ਅਗਲੇ ਤੁਹਾਨੂੰ ਤਿਲ।
ਹਾਂਜੀ ਹਾਂਜੀ।
ਠੀਕ ਹੈ ਜੀ।
ਵੇਖੋ ਜਿਹੜੀ ਗੱਲ ਹੈਗੀ ਆ, ਆਪਾਂ ਪੂਰੀ ਤਸੱਲੀ ਨਾਲ ਅਗਲੇ ਨੂੰ ਦੱਸ ਕੇ ਤੇ ਫੇਰ ਆਪਾਂ ਪਸ਼ੂ ਦੇਣਾ ਵਾ। ਆਪਾਂ ਕਰਨਾ ਸੰਧੂ ਸਾਹਿਬ 12 ਮਹੀਨੇ 30 ਦਿਨ ਕੰਮ, ਕੋਈ ਝੂਠ ਸੱਚ ਵਾਲੀ ਆਪਣੇ 'ਚ ਗੱਲ ਨਹੀਂ ਹੈਗੀ ਜੀ।
ਆਹ ਹਾਂ
ਵੀ ਇਹ ਨਹੀਂ ਗੱਲ ਵੀ ਅਗਲਾ ਆਪਣੇ ਖਾਤੇ 'ਚ 10,000 ਸਾਈ ਪਾ ਜੇ ਤੇ ਆਪਾਂ ਅਗਲੇ ਦੇ ਕਿੱਲੇ ਦੇ ਬੰਨ ਆਈਏ, ਮੁੜ ਕੇ ਆਖੇ ਜੀ 20 ਥੱਲੇ ਆ ਗਿਆ।
ਹਾਂ, ਇਹ ਨਹੀਂ ਵੀ ਗਰਮੀ ਆ ਗਈ ਤਾਂ ਸ਼ਿਮਲੇ ਨੂੰ ਚਲੇ ਚੱਲੀਏ, ਹੈਂ, ਰਹਿਣਾ ਇੱਥੇ ਹੀ ਹੈ ਆਪਾਂ।
ਵੇਖੋ ਚਲੇ ਚੱਲੀਏ, ਬਸ ਆਹ ਗੱਲ ਹੈ ਜੀ। ਹਾਂਜੀ, ਆਪਾਂ 12 ਮਹੀਨੇ 30 ਦਿਨ ਕੰਮ ਕਰਨਾ ਜੀ।
ਹਾਂ ਲੈ ਵੀ ਹੈ, ਇਸ ਕੰਮ ਸਾਫ ਸੁਥਰਾ ਦੋਸਤੋ ਸੋਨੇ ਵਰਗਾ ਵੀਰਾਂ ਦਾ ਵੀ ਆਪਾਂ ਕਰਨਾ, ਤੇ ਜੋ ਚੀਜ਼ ਰਿਐਲਿਟੀ ਦੇ ਵਿੱਚ ਹੈਗੀ ਉਹ ਦੱਸ ਦਿਆਂਗੇ।
ਹਾਂਜੀ ਹਾਂਜੀ ਹਾਂਜੀ
ਅੱਗੋਂ ਕੋਈ ਹੋਰ ਵੀ ਖਿਡਾਰੀ ਵੀ ਟੱਕਰ ਗਿਆ ਤੇ ਆਪਦੀ ਸਮਝ ਨਾਲ ਹੋਰ ਵੀ ਫੈਸਲਾ ਲੈ ਲੇ।
ਹਾਂਜੀ ਹਾਂਜੀ।
ਬਾਕੀ ਪਲੀ ਗੁਲੀ ਪੂਰੀ ਹੈ ਕਰਮਾਂ ਵਾਲੀ, ਪੂਰੀ ਗੋਲ ਪੁੱਠੇ ਪਾਠੇ ਤੋਂ ਪੂਰੀ ਚੜਾਈ ਹੈ। ਸੂਆ ਇਹ ਕਿੰਨਵਾਂ ਸੂਣ ਵਾਲੀ ਹੈ ਵੀਰ?
ਸੂਆ ਦੂਜਾ ਜੀ।
ਦੂਜਾ ਸੂਆ।
ਹਾਂਜੀ
ਲਓ ਜੀ, ਦੂਜਾ ਸੂਆ ਦੋਸਤੋ, ਠੀਕ ਹੈ। ਸਾਹੀਵਾਲ ਦਾ ਥੋੜਾ ਜਿਹਾ ਕ੍ਰੋਸ ਹੈਗਾ ਵਿੱਚ, ਕਿਉਂਕਿ ਇੱਕ ਬੰਨ ਬੁੰਨ ਵੇਖੋ ਤੁਸੀਂ ਹੈਗਾ ਆਹ ਵੇਖੋ, ਠੀਕ ਹੈ ਜੀ।
ਹਾਂਜੀ, ਆ ਬੁੱਤੀ ਹੈਗੀ ਹੈ ਜੀ ਉੱਤੇ।
ਤੇ ਬੰਬ ਪੰਪ ਜਿਹਾ ਉਸੇ ਤਰ੍ਹਾਂ ਹੈਗਾ। ਬਾਕੀ ਮੇਨ ਜਿਹੜੇ ਦੋਸਤੋ ਕਰੈਕਟਰ ਨੇ ਉਹ ਤੁਸੀਂ ਆਪ ਜੱਜਮੈਂਟ ਕਰ ਲਿਓ, ਠੀਕ ਹੈ ਜੀ। ਜ਼ਿਆਦਾਤਰ ਅੱਧਿਓਂ ਪਚੱਧਿਓਂ ਜਿਹੜੇ ਸਾਹੀਵਾਲ ਦੇ ਕਰੈਕਟਰ ਇਹਦੇ ਵਿੱਚ ਹੈਗੇ ਆ। ਬਾਕੀ ਥਣ ਭਾਂਡੇ ਦੀ ਲੇਵੇ ਦੀ ਕਾਫੀ ਖੂਬਸੂਰਤ ਆ। ਇੱਕ ਥਣੋਂ ਤਿਲ ਆ, ਉਹ ਅਗਲਾ ਥਣ ਹੈਗਾ, ਉਹ ਆਪਾਂ ਤੁਹਾਨੂੰ ਰੋਕ ਕੇ ਇੱਕ ਵਾਰੀ ਤਸੱਲੀ ਨਾਲ ਵੀ ਦਿਖਾ ਦਾਂਗੇ ਟੱਚ ਕਰਕੇ, ਠੀਕ ਆ ਜੀ। ਬਹੁਤੇ ਵੀਰਾਂ ਨੂੰ ਕਈ ਵਾਰ ਇੱਕ ਬਹਿਣੀ ਵਾਲਾ ਜਾਂ ਉਲਟ ਬਹਿਣੀ ਵਾਲਾ ਅਗਲੇ ਪਿਛਲੇ ਥਣਾਂ ਦਾ ਵੀ ਭੁਲੇਖਾ ਰਹਿੰਦਾ, ਉਹ ਆਪਾਂ ਤੁਹਾਨੂੰ ਤਸੱਲੀ ਨਾਲ ਦੱਸ ਦਾਂਗੇ। ਹੈ ਅਗਲੇ ਥਣੋਂ ਹੀ ਤਿਲ ਆ ਨਾ ਜੀ?
ਅਗਲੇ ਮੂਹਰਲੇ ਥਾਂ ਦੀ ਬਹਿਣੀ ਵਾਲੇ ਦੇ ਜੀ।
ਬਿਲਕੁਲ ਜੀ। ਬਾਕੀ ਤਿੰਨੇ ਥਣ ਵਰਦੇ ਵੁਰਦੇ ਆਪਣੇ ਵੱਲੋਂ ਪੂਰੇ ਆ।
ਮੋਗੇ ਵਾਂਗੂ ਸੰਧੂ ਸਾਹਿਬ, ਬਾਕੀ ਪਲੀ ਜੁੜੀ ਵੇਖੋ ਵੱਛੀ ਕਿੱਡੀ ਆ।
ਹਾਂ ਲਓ ਵੀ ਦੋਸਤੋ, ਠੀਕ ਆ ਜੀ। ਤੇ ਕਰਮਾਂ ਵਾਲੀ ਸੰਦੀਪ ਸਿੰਘ, ਜੇਕਰ ਚਲੋ ਕੁਦਰਤੀ ਗੱਲ ਆ, ਨੈਚੁਰਲੀ ਗੱਲ ਆ ਵੀ ਕਿਸੇ ਪਸ਼ੂ ਦਾ ਤਿਲ ਹੋ ਜਾਣਾ, ਨਹੀਂ ਤਾਂ ਮੈਨੂੰ ਲੱਗਦਾ ਵੀ ਕੋਈ ਕਮੀ ਪੇਸ਼ੀ ਨਹੀਂ ਸੀਗੀ।
ਹਾਂਜੀ ਹਾਂਜੀ ਸੰਧੂ ਸਾਹਿਬ, ਦੁੱਧ ਵੀ 25 ਕਿਲੋ ਵੈੜ ਚਵਾ ਆਂਦੀ ਜੇ ਤੇਲ ਨਾ ਹੁੰਦੀ ਤੇ ਬਹੁਤ।
ਹਾਂ, ਸਫਾਈਆਂ ਬਹੁਤ ਸੋਹਣੀਆਂ।
ਅਜੇ ਸੰਧੂ ਸਾਹਿਬ 4-5 ਦਿਨ ਨਹੀਂ ਸੁੰਦੀ ਵੈੜ। ਹਾਂਜੀ,
ਲਓ ਜੀ, 5 ਕੁ ਦਿਨ ਦੋਸਤੋ ਸਮਾਂ ਜੇ ਕੱਢ ਜੂਗੀ। ਬਾਕੀ ਨਾਰਮਲ ਢਿੱਲ ਢੁੱਲ ਸਾਰੇ ਵੀਰਾਂ ਨੂੰ ਵਿੱਚ ਦੇਸੀ ਰਹੀ ਆ, ਠੀਕ ਆ।
ਬਾਕੀ ਵੱਡੀ ਵੈੜ ਆ ਸੰਧੂ ਸਾਹਿਬ, ਪਲੀ ਜੁੜੀ ਚੰਗੀ ਆ।
ਰਾਜੀ ਆ, ਵਜਨ ਪੂਰੇ ਜ਼ੋਰ ਦੇ ਵਿੱਚ ਆ ਤੇ ਹੈ ਵੈਸੇ ਕਰਮ ਵਾਲੀ ਠੰਡੀ ਧੀਰੀ ਆ ਜਿੰਨੀ ਵੀ ਆ, ਤੁਸੀਂ ਵੇਖੋ, ਠੀਕ ਹੈ ਜੀ। ਆਹ ਲਓ ਜੀ, ਸੋ ਆਹ ਦੋਸਤੋ ਬਿਲਕੁਲ ਥਣ ਤੁਸੀਂ ਵੇਖ ਰਹੇ ਜੇ, ਥੋੜਾ ਛੋਟਾ ਵਿਖਾਉਂਦੀ ਹੈ, ਇਸ ਥਣੋਂ ਤਿਲ ਆ, ਠੀਕ ਹੈ ਜੀ। ਤੇ ਇਹ ਥਣ ਬਲੌਕ ਆ, ਬਾਕੀ ਤਿੰਨੇ ਥਣ ਪ੍ਰੋਪਰ ਵਰਦੇ ਆ, ਜਿੱਦਾਂ ਮਰਜ਼ੀ ਕੋਈ ਚੋ ਕੇ ਤਸੱਲੀ ਕਰ ਲੇ ਆਪਦੀ ਭਰਾ ਕੇ। ਲੈ ਵੀ ਸੰਦੀਪ ਬਾਈ, ਕੀ ਕਰਦੇ ਵੀਰੇ ਦਾ ਮੁੱਲ?
ਸੰਧੂ ਸਾਹਿਬ ਜੀ, ਜੇ ਦੇ ਵੈੜ ਹੁੰਦੀ ਚਵਾਂ ਥਾਣਾ 'ਚ ਤੇ 85,000 ਦੀ ਵੈੜ ਸੀ ਸੰਧੂ ਸਾਹਿਬ ਹੱਥ ਸੁੱਟਿਆਂ ਵੀ।
ਹਾਂਜੀ, ਹਾਂ ਹਾਂ ਹਾਂ,
ਤੇ ਸੰਧੂ ਸਾਹਿਬ ਚਲੋ ਅਗਲੇ ਥਾਂ ਦੀ ਤੇਲ ਆ, ਮੁੱਲ ਕਰਦੇ 55,000 ਰੁਪਈਆ, ਜਿਹੜਾ ਦੇ ਲਿਆ ਸੰਧੂ ਸਾਹਿਬ 47,000 ਦੀ ਦੇ ਦਾਂਗੇ, ਉਹ ਚੋਂ ਵੀ ਮਾਨਤਾਨ ਕਰ ਦਾਂਗੇ, 46,000 ਦੀ ਦੇ ਦਾਂਗੇ ਲਾਸਟ ਜੀ।
47 ਚੋਂ। ਲਓ ਜੀ, ਸੋ 46,000 ਦੀ ਦੋਸਤੋ ਇਹ ਲਾਸਟ ਮਿਲ ਜੂਗੀ ਤੁਹਾਨੂੰ, ਠੀਕ ਆ।
ਹਾਂਜੀ,
ਤੇ
ਥਣ ਗੁੱਲ ਦੀ ਚੰਗੀ ਆ, ਥੱਲੇ ਦੀ ਸਾਫ ਚੰਗੀ ਆ। ਦਿਨ ਮੇਰੇ ਕੋਈ 4-5 ਦਿਨ ਲਏ ਨੇ, ਪੋੜਾ ਪੜਾ ਨਹੀਂ ਨਵਾਇਆ ਜੀ ਇਹਨੇ, ਪਲੀ ਜੁੜੀ ਚੰਗੀ ਹੈ ਜੀ।
ਲਓ ਜੀ,
ਬਾਕੀ
ਠੀਕ ਆ। ਸੋ ਬਾਕੀ ਕਾਫੀ ਖੂਬਸੂਰਤ ਆ ਦੋਸਤੋ, ਜੋ ਇਹਦੇ ਬਾਰੇ ਡਿਟੇਲ ਆ ਵਿਸਤਾਰ ਦੇ ਵਿੱਚ ਆਪਾਂ ਤੁਹਾਨੂੰ ਦੱਸਤੀ ਆ। ਅੱਗੋਂ ਹਰ ਇੱਕ ਵੀਰ ਨੇ ਆਪਣਾ ਆਪਣਾ ਡਿਸੀਜਨ ਤੁਸੀਂ ਲੈ ਲੈਣਾ। ਇਸ ਤੋਂ ਬਾਅਦ ਇੱਕ ਲਾਸਟ ਵਿੱਚ ਆਹ ਦਿਖਾਉਣੀ ਆ ਟਾਈਮ, ਠੀਕ ਆ ਜੀ।
ਝੁੰਗੀ ਵੈੜ ਆ ਗਈ ਸੰਧੂ ਸਾਹਿਬ, ਇਹ ਵੀ ਸ਼ਾਹੀ ਵਾਲੀ ਆ ਜੀ।
ਚੁੰਗੀ ਲੈ ਵੀ, ਸਿੰਗ ਵੀ ਹਿੱਲਦੇ ਲੱਗਦੇ,
ਹਾਂਜੀ, ਹਿਲਦੇ ਆ ਇਹ ਜਾਨਵਰ ਵੀ ਦੱਸਦੇ ਕਰਮ ਵਾਲਾ ਹੁੰਦਾ ਜੀ, ਜਿਹਦੇ ਹਿਲਣਾ ਵੇਖੋ।
ਲੈ ਤੇ ਹੈ ਚੰਗੀ ਵਿਲੱਖਣ ਜੀ ਆ ਸ਼ੈ ਹਨਾ, ਬਿਲਕੁਲ ਅੱਖ ਦੇ ਉੱਤੋਂ ਦੀ ਲੰਘਦਾ ਸਿੰਗ ਨਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਵਧੀਆ ਆ। ਹਾਂਜੀ ਹਾਂਜੀ ਹਾਂਜੀ,
ਆਹ ਲਓ ਜੀ, ਠੀਕ ਹੈ ਜੀ। ਬਿਲਕੁਲ ਵੇਖੋ ਬਣਤਰ ਕਿਹੋ ਜਿਹੀ ਕੁਦਰਤ ਦੀ ਆ। ਤੇ ਇਸੇ ਤਰ੍ਹਾਂ ਦੋਸਤੋ ਸਿੰਗ ਬਿਲਕੁਲ ਇੱਕ ਬਣੇ ਅੱਖ ਦੇ ਉੱਪਰੋਂ ਤੇ ਆ ਲੰਘਣ ਡਿਆ, ਤੇ ਸਿੰਗ ਵੀ ਹਿੱਲਦੇ ਜਿਵੇਂ ਇੱਕ ਮੱਝਾਂ ਦੇ ਆਪਾਂ ਦੇਖਦੇ, ਮੀਣੀਆਂ ਮੱਝਾਂ ਵੇਖਦੇ ਵੀ ਸਿੰਗ ਹਿੱਲਦੇ ਆ।
ਵੱਖਰੀ ਜਿਹੀ ਚੀਜ਼ ਆ ਸੰਧੂ ਸਾਹਿਬ ਦਾ।
ਹਾਂ, ਵੱਖਰੀ ਜਿਹੀ ਚੀਜ਼ ਆ।
ਹਾਂਜੀ,
ਤੇ ਕਰਮਾਂ ਵਾਲੀ ਹੈ ਵੀ ਪੂਰੀ ਗੋਲ ਆ, ਜਿੰਨੀ ਵੀ ਆ ਦੋਸਤੋ ਰਾਜੀ ਵਜਨ ਵਾ, ਪੂਰੇ ਵਜਨਦਾਰ।
ਪਲੀ ਜੁੜੀ ਬਹੁਤ ਆ, ਪੂਰਾ ਮੰਜਾ ਡੈਂਦਾ ਜੀ, ਵੇਖੋ ਕਿੱਡੀ ਚੌੜੀ ਵੈੜ ਆ।
ਹਾਂ ਹਾਂ, ਲੈ ਵੀ
ਅਜੇ ਦਿਨ 4-5 ਲੈ ਜੂਗੀ ਜੀ।
ਆਹ ਕਰੋ ਚੈੱਕ। ਤੇ ਬਾਕੀ ਇਹ ਸੰਦੀਪ ਵੀਰ ਤਿੱਪਣ ਚੌਂ ਥਣਾਂ ਦੀ ਓਕੇ।
ਇੱਕ ਨੰਬਰ ਸੰਧੂ ਸਾਹਿਬ, ਗੱਟੀ ਥਾਣਿਆ ਪੂਰਾ ਹੱਥ ਵਾਲੀ ਚਵਾਈ ਵਾਲਾ ਥਣ ਲੱਗਾ ਇਹਨੂੰ, ਇੱਕ ਨੰਬਰ ਜੀ ਚਵਾਈ ਦੀ।
ਲਓ ਜੀ, ਠੀਕ ਹੈ ਜੀ। ਸੋ ਬਹੁਤ ਚੰਗੀ ਸ਼ੌਕੀਨ ਆ ਦੋਸਤੋ, ਸੰਭੀ ਸੁੰਭੀ ਪੂਰੀ ਆ। ਕਿਸੇ ਵੀਰ ਨੇ ਚਲੋ ਜਿੱਥੋਂ ਵੀ ਆਈ ਕਰਮਾਂ ਵਾਲੀ, ਚੰਗੇ ਫਾਰਮਰ ਵੀਰ ਨੇ ਸਾਂਭੀ ਆ। ਤੇ ਬਾਕੀ ਸੰਭਾਲ ਜਿਹੜੀ ਆ ਤੁਹਾਨੂੰ ਦੇਸੀ ਰਹੀ ਆ, ਗੋਲ ਪੁੱਠੇ ਪੱਠ ਦੇ ਇੱਕ ਹਿਸਾਬ ਨਾਲ ਬਿਲਕੁਲ ਜਿਵੇਂ ਸਰਾਣੇ ਵਾਂਗੂ ਗੋਲਾਈ ਦੇ ਵਿੱਚ ਆ। ਆਹ ਲਓ,
ਬੂਥੀ ਬਾਥੀ ਬਹੁਤ ਜ਼ਿਆਦਾ ਸੋਹਣੀ ਸੰਧੂ ਸਾਹਿਬ। ਬਾਕੀ
ਠੀਕ ਹੈ ਜੀ।
ਠੀਕ ਹੈ ਵੀਰ ਸੰਦੀਪ, ਤੋਰ ਲਈਏ ਬਾਈ। ਠੀਕ ਹੈ, ਗੁਲਾਬੀ ਅਡਰ ਦੇ ਵਿੱਚ ਆ ਦੋਸਤੋ, ਬਿਲਕੁਲ ਗੁਲਾਬੀ ਥਣ ਨੇ ਚਾਰੇ ਤੇ ਲਹੂ ਪਿੱਤ ਵਾਲੀ ਆ ਕਰਮਾਂ ਵਾਲੀ। ਬਾਕੀ ਦੁੱਧ ਦੋਸਤੋ ਕੱਢ ਦੂਗੀ ਕਰਮਾਂ ਵਾਲੀ ਜਿੰਨਾ ਕਿ ਇਹਨੂੰ ਚਵਾਉਣਾ ਚਾਹੀਦਾ। ਸੂਆ ਦੂਜਾ ਹੀ ਦੱਸਿਆ ਸੀਗਾ ਜੀ?
ਪਿਓਰ ਦੂਜਾ ਸੰਧੂ ਸਾਹਿਬ।
ਠੀਕ ਹੈ ਜੀ।
ਕੰਨੀਆਂ ਵਾਲੇ ਦੰਦ ਜਵਾਨ ਕਰਨ ਦੀ ਹੈ ਜੀ।
ਲਓ ਜੀ, ਠੀਕ ਆ। ਸੋ
ਬਾਕੀ ਬੂਥੀ ਬਾਤੀ ਬਾਹਲੀ ਕਰਮਾਂ ਵਾਲੀ ਨੂੰ ਵਧੀਆ ਲੱਗੀ ਹੈ।
ਬਿਲਕੁਲ ਠੀਕ ਹੈ ਜੀ। ਤੇ ਹੈ ਵੀ ਚਲੋ ਨਵੀਆਂ ਦੇ ਵਿੱਚ ਆ, ਕੋਈ ਐਡੀ ਨਹੀਂ ਗੱਲ, ਨਵੀਆਂ ਦੇ ਵਿੱਚ ਹੀ ਆ।
ਹਾਂਜੀ, ਵਹਿੜ ਹੈ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਸੋਹਣੀ ਬਰੀਡ ਆ ਦੋਸਤੋ। ਬਾਕੀ ਇੱਕ ਵਾਰ ਤੁਹਾਨੂੰ ਥੋੜਾ ਥਣ ਹੋਰ ਨੇੜੇ ਤੋਂ ਦਿਖਾ ਦਈਏ। ਆਹ ਲਓ, ਆਹ ਕਰੋ ਚੈੱਕ। ਠੀਕ ਹੈ ਜੀ। ਤੋ ਥਣ ਦਾ ਸਾਈਜ਼ ਇੱਕੋ ਜਿਹਾ ਹੈਗਾ ਬਿਲਕੁਲ। ਅੱਛਾ ਵੀਰ ਸੰਦੀਪ, ਕੀ ਮੰਗ ਰਹੂਗੀ ਇਹਦੀ?
ਸੰਧੂ ਸਾਹਿਬ ਵੇਖ ਲਓ, ਜਿੰਨੇ ਚੰਗੀ ਲੱਗਦੀ ਚੀਜ਼ ਤੈਨੂੰ ਵੇਖ ਲਈਏ, ਮੈਂ ਤਾਂ ਨਾ 55,000 ਦੀ ਵੇਚ ਦਈਏ ਜੀ।
ਨਿਵੇਕਲੀ ਅਵਲੱਖਣੀ ਹੈ।
ਹਾਂਜੀ ਹਾਂਜੀ।
ਅੱਛਾ, ਦੇ ਦਈਏ ਕਰਕੇ ਰੈਤ ਰੂਤ।
ਸੰਧੂ ਸਾਹਿਬ ਮੁੱਲ ਕਰਦੇ ਸੰਧੂ ਸਾਹਿਬ ਇਹਦਾ 55,000 ਰੁਪਈਆ ਤੇ ਦੇ ਲੈ 46,000 ਦਾ।
ਹਾਂ, 46,000।
46,000 ਦਾ ਦੇ ਲਿਆ ਜੀ।
ਲਓ ਦੋਸਤੋ, 46,000 ਲੈਣ ਦੇਣ ਰਹੂਗਾ, ਡਿਮਾਂਡ ਚਾਹੇ ਕੁਝ ਵੀ ਆ।
ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ ਪਲੀ ਜੁੜੀ ਵੇਖੋ ਕਿੱਡੀ ਆ ਵੈੜ, ਸਾਂਭੀ ਕਿਸੇ ਨੇ ਚੰਗੀ ਆ, ਪਲੀ ਜੁੜੀ ਵੀ ਚੰਗੀ ਆ, ਸਾਫ ਸੂਰਤ ਵੀ ਚੰਗੀ ਆ ਜਿੰਨੀ ਹੈਗੀ ਆ।
ਹਾਂ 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 ਹਾਂ। ਲਓ ਵੀ, ਇਹ ਕਰਮਾਂ ਵਾਲੀ ਜਿੰਨੇ ਵੀ ਆ ਪੂਰੀ ਭੁਲੇਖਿਆ ਇੰਨੇ ਦਾ ਤਾਂ ਮੈਨੂੰ ਲੱਗਦਾ ਵੀ ਵਿਚਾਰੀ ਸੇਵਾ ਪਾਣੀ ਕਰਾ ਕੇ ਜਿੰਨੀ ਰਕਮ।
ਇਦਾਂ ਹੀ ਸੰਧੂ ਸਾਹਿਬ। ਹਾਂਜੀ, ਜਿੰਨੇ ਆਪਾਂ ਰੇਟ ਮੰਗਿਆ ਉਹ ਵੱਛੀ ਤਿਆਰ ਕਰੀਏ ਇੰਨੇ ਵੱਛੀ ਵੀ ਨਹੀਂ ਤਿਆਰ ਹੁੰਦੀ।
ਹਾਂ, ਪਸ਼ੂ ਤਿਆਰ ਹੀ ਨਹੀਂ ਹੁੰਦੇ ਵੀਰ ਜੀ ਜਿੰਨੇ ਅੱਜ ਕੱਲ੍ਹ ਰੇਟ ਆ।
ਹਾਂਜੀ ਹਾਂਜੀ। ਬਾਕੀ ਪੈਰਾਂ ਪੂਰਾਂ ਦੀ ਗਲਾਈ ਵੇਖੋ, ਕੋਈ ਨਹੁੰ ਨਹੀਂ ਵਧਿਆ, ਕੋਈ ਕਿੱਦਾਂ ਐ ਪੂਰੀ ਫਿੱਟ ਫਾਰਿਆ ਜੀ।
ਤੇ ਹਾਂ ਹਾਂ, ਲਓ ਵੀ 46,000 ਹੈ।
ਹਾਂਜੀ, 46 ਦੀ ਦੇ ਲਿਆ ਸੰਧੂ ਸਾਹਿਬ।
ਠੀਕ ਹੈ ਭਰਾ, ਠੀਕ ਹੈ ਭਰਾ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਪਸ਼ੂ ਅੱਜ ਪੰਜ ਹੈ ਵੀਰ ਸੰਦੀਪ ਦੇ ਕੋਲ, ਪਸ਼ੂ ਹੋਰ ਵੀ ਹੈਗੇ ਆ, ਬਾਕੀ ਕੱਲ ਪਰਸੋਂ ਇੱਕ ਵਾਰੀ ਫਿਰ ਤੁਹਾਡੇ ਸਾਹਮਣੇ ਪੇਸ਼ ਕਰ ਦਾਂਗੇ। ਤੇ ਪਸ਼ੂ ਹੈ ਵੀ ਸੀਗੇ ਕੋਈ ਦੋ ਚਾਰ ਪਸ਼ੂ ਅੱਜ ਮਾਰਨਿੰਗ ਟਾਈਮ ਤੋਂ ਲੈ ਕੇ ਵਿਕ ਵੀ ਗਏ ਆ। ਆਉਂਦੇ ਰਹਿੰਦੇ ਆ ਪਸ਼ੂ ਇਸੇ ਤਰ੍ਹਾਂ, ਨਵੇਂ ਪੁਰਾਣੇ ਪਸ਼ੂ ਆਉਂਦੇ ਰਹਿੰਦੇ ਆ। ਆਪਦਾ ਸਮੇਂ ਸਮੇਂ ਨਾਲ ਤੁਸੀਂ ਤਾਲਮੇਲ ਬਿਠਾ ਕੇ ਰੱਖ ਲਿਆ ਕਰੋ।
ਬਾਕੀ ਮੁੱਲ ਵੀ ਸੰਧੂ ਸਾਹਿਬ ਆਪਾਂ ਬਿਲਕੁਲ ਜਾਇਜ਼ ਹੀ ਕੀਤੇ ਅੱਜ, ਕੋਈ ਜ਼ਿਆਦਾ ਨਹੀਂ ਵੀ ਬਣ ਕੇ 55 ਦੇ ਦੇਣੀ, ਕੋਈ 60 ਦੇ ਦੇਣੀ, ਜਿਹੋ ਜਿਹੋ ਜੀ ਆਪਣੇ ਕੋਲ ਚੀਜ਼ ਆ ਉਹੋ ਜਿਹਾ ਮੁੱਲ ਕੀਤਾ ਆਪਾਂ।
ਸਹੀ, ਬਿਲਕੁਲ ਜੀ ਬਿਲਕੁਲ।
ਹਾਂਜੀ।
ਤੇ ਸੰਦੀਪ ਵੀਰ ਬੋਲ ਨੰਬਰ ਆਪਣੇ।
8437 ਜੀ 38939 ਸੰਧੂ ਸਾਹਿਬ ਜੀ।
ਠੀਕ ਹੈ ਵੀਰ, ਸਤਿ ਸ੍ਰੀ ਅਕਾਲ ਵੀਰ ਸੰਦੀਪ ਸਿੰਘ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸੋ ਦੋਸਤੋ, ਅੱਜ ਇਹ ਵਿਜ਼ਿਟ ਸੀ ਆਪਣੀ, ਠੀਕ ਹੈ ਜੀ, ਪਿੰਡ ਸੁਰ ਸਿੰਘ ਭੁੱਲਰ ਡੇਅਰੀ ਫਾਰਮ ਤੇ ਪਹੁੰਚੇ ਸੀਗੇ ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ, ਤੇ ਪਸ਼ੂ ਤੁਹਾਨੂੰ ਦਿਖਾਤੇ ਆ। ਬਾਕੀ ਅੱਗੇ ਡਿਸੀਜਨ ਤੁਹਾਡਾ ਦੋਸਤੋ, ਜਿਹੜਾ ਪਸ਼ੂ ਜਿਹੋ ਜਿਹਾ ਪਸੰਦ ਆਇਆ ਤੁਹਾਨੂੰ, ਉਹਦੀ ਵਿਸ਼ੇਸ਼ ਤੌਰ ਤੇ ਤੁਸੀਂ ਦਿੱਤੇ ਗਏ ਨੰਬਰਾਂ ਤੇ ਗੱਲ ਕਰ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ ਦੋਸਤੋ। ਸਤਿ ਸ੍ਰੀ ਅਕਾਲ ਜੀ।